ਇਹ ਰੋਂਦਾ ਪਰਿਵਾਰ ਦੇਖਿਆ ਨਹੀਂ ਜਾਂਦਾ, ਕਿਉਂਕਿ ਇਹਨਾਂ ਦੇ ਘਰ ਦਾ ਇੱਕ ਜੀ, ਘਰ ਦੀ ਧੀ ਜਿਹੜੀ ਹੈ ਉਹ ਹੁਣ ਇਸ ਦੁਨੀਆ। ਆਪਣੀ ਧੀ ਦੇ ਲਈ, ਆਪਣੀ ਭੈਣ ਦੇ ਲਈ ਰੋਂਦਾ ਇਹ ਪਰਿਵਾਰ, ਜਿਸ ਕੁੜੀ ਦੀ ਹੁਣ ਮੌਤ ਹੋ ਚੁੱਕੀ ਹੈ। ਦਰਅਸਲ ਇੱਕ ਕੁੜੀ ਜੋ ਕਿ ਜਿਸ ਦੇ ਵਿਆਹ ਨੂੰ ਨੌਂ ਸਾਲ ਹੋ ਚੁੱਕੇ ਸੀ ਤੇ ਹੁਣ ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਕੁੜੀ ਦਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਬੱਚਾ ਨਾ ਹੋਣ ਕਰਕੇ ਉਹਨਾਂ ਦੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਉਸ ਤੋਂ ਬਾਅਦ ਹੁਣ ਇਸ ਤਰ੍ਹਾਂ ਕੁੜੀ ਦੀ ਮੌਤ ਹੋ ਗਈ ਹੈ। ਤਾਂ ਇਲਜ਼ਾਮ ਇਹ ਲਗਾਏ ਨੇ ਕੁੜੀ ਦੇ ਪਰਿਵਾਰ ਵਾਲਿਆਂ ਨੇ। ਹਾਲਾਂਕਿ ਇਸ ਮਾਮਲੇ ਦਾ ਪੂਰਾ ਸੱਚ ਕੀ ਹੈ ਉਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਪਾਵੇਗਾ, ਪਰ ਇਹ ਇਲਜ਼ਾਮ ਕੁੜੀ ਦੇ ਪਰਿਵਾਰ ਵਾਲੇ ਕੁੜੀ ਦੇ ਸਹੁਰਾ ਪਰਿਵਾਰ ਤੇ ਲਗਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬੱਚਾ ਨਾ ਹੋਣ ਕਰਕੇ ਉਸ ਦੇ ਪਤੀ ਨੇ ਕੁੜੀ ਨੂੰ ਇਸ ਤਰ੍ਹਾਂ ਮੌਤ ਦੇ ਘਾਟ ਉਤਾਰਿਆ। ਇਹ ਇਲਜ਼ਾਮ ਨੇ ਕੁੜੀ ਦੇ ਪੇਕੇ ਪਰਿਵਾਰ ਵੱਲੋਂ ਤੇ ਕੁੜੀ ਦੇ ਸਹੁਰਾ ਪਰਿਵਾਰ ਦਾ ਹਾਲੇ ਪੱਖ ਸਾਹਮਣੇ ਨਹੀਂ ਆਇਆ, ਪਰ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੀ ਤਫਤੀਸ਼ ਤੋਂ ਬਾਅਦ ਹੀ ਸਾਰਾ ਸੱਚ ਜਿਹੜਾ ਉਹ ਸਾਹਮਣੇ ਆ ਪਾਵੇਗਾ। ਫਿਲਹਾਲ ਕੁੜੀ ਦੇ ਪੇਕੇ ਪਰਿਵਾਰ ਨੇ ਇਹ ਇਲਜ਼ਾਮ ਲਗਾਏ ਨੇ। ਤਾਂ ਇਹ ਰੋਂਦਾ ਪਰਿਵਾਰ ਦੇਖਿਆ ਨਹੀਂ ਜਾਂਦਾ, ਕਿਉਂਕਿ ਇਹਨਾਂ ਦੇ ਘਰ ਦਾ ਇੱਕ ਜੀ, ਘਰ ਦੀ ਧੀ ਜਿਹੜੀ ਹੈ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਤੇ ਜਦੋਂ ਇਹਨਾਂ ਨੂੰ ਫੋਨ ਤੇ ਇਸ ਬਾਰੇ ਸੂਚਨਾ ਮਿਲਦੀ ਹੈ ਤਾਂ ਸਾਰੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਫੌਰਨ ਉਹ ਆਪਣੀ ਧੀ ਦੇ ਕੋਲ ਪਹੁੰਚਦੇ ਨੇ ਤੇ ਜਦੋਂ ਉਸ ਨੂੰ ਮ੍ਰਿਤ ਪਾਉਂਦੇ ਨੇ ਤਾਂ ਫਿਰ ਉਸ ਤੋਂ ਬਾਅਦ ਸਿੱਧਾ ਪੁਲਿਸ ਕੋਲ ਕਾਰਵਾਈ ਦੇ ਲਈ ਪਹੁੰਚ ਜਾਂਦੇ ਨੇ। ਤਾਂ ਫਿਰ ਇਸ ਸਾਰੇ ਮਾਮਲੇ ਨੂੰ ਲੈ ਕੇ ਕੁੜੀ ਦੇ ਪੇਕੇ ਪਰਿਵਾਰ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਪੁਲਿਸ ਦਾ ਕੀ ਕਹਿਣਾ ਉਹ ਵੀ ਸੁਣੋ ਜ਼ਰਾ।
ਸਵੇਰੇ ਮੈਨੂੰ ਫੋਨ ਆਇਆ, ਮੈਂ ਰੋਟੀ ਬਣਾਉਂਦੀ ਸੀ, ਕਾਕੇ ਨੇ ਜਾਣਾ ਸੀ ਕੰਮ ਤੇ, ਤੇ ਇਹਨੇ ਫੋਨ ਕੀਤਾ ਪ੍ਰਾਹੁਣੇ ਨੇ। ਉੱਦਾਂ ਕਦੀ ਵੀ ਇਹਨੇ ਸਾਨੂੰ ਫੋਨ ਨਹੀਂ ਕੀਤਾ, ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀਗੀ। ਇਹਨੇ ਫੋਨ ਕੀਤਾ, ਕਹਿੰਦਾ ਰਾਜਵਿੰਦਰ ਬੋਲਦੀ ਚੱਲਦੀ ਨੀ ਗੀ, ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ। ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ ਇਹ ਜਾਣ ਕੇ ਫਰਮੈਂਟੀ ਪੂਰੀ ਕਰਨ ਦਾ ਕਰਕੇ ਜਲੰਧਰ ਲੈ ਕੇ ਗਿਆ। ਫੇਰ ਇਹਨੇ ਘੜੀ ਕੁ ਤਾਈਂ ਫੇਰ ਫੋਨ ਕਰ ਦਿੱਤਾ ਸੀ, ਤਿਆਰ ਹੋਣ ਲੱਗ ਪਏ। ਮੇਰੇ ਘਰ ਵਾਲਾ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ, ਕਹਿੰਦਾ ਆਪਾਂ ਚੱਲ ਚੱਲਦੇ ਆ। ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ, ਉਦੋਂ ਛੋਟੀ ਨੂੰ ਮੈਂ ਕੀਤਾ, ਮੈਂ ਕਿਹਾ ਇਦੂ ਆ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ, ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ। ਇਹਨੇ ਇਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ। ਇਹਨੇ ਬਾਅਦ ਵਿੱਚ ਫੇਰ ਫੋਨ ਕਰ ਦਿੱਤਾ, ਕਹਿੰਦਾ ਉਹ ਮੁੱਕ ਗਈ ਆ।
ਕੀ ਨਾਮ ਸੀਗਾ ਉਹਦਾ, ਜਿਹੜਾ ਪ੍ਰਾਹੁਣੇ ਦਾ ਨਾਮ ਕੀ ਹੈ?
ਅਮਰੀਕ ਸਿੰਘ।
ਕਿੰਨਾ ਚਿਰ ਹੋਇਆ ਮੈਰਿਜ ਹੋਈ ਨੂੰ?
ਨੌ ਸਾਲ ਹੋ ਗਏ।
ਕੀ ਕਾਰਨ ਲੱਗਦਾ ਇਹ?
ਕਾਰਨ ਇਹ ਪਹਿਲਾਂ ਵੀ ਲੜਦੇ ਸੀਗੇ, ਜਿੱਦਾਂ ਝਗੜਾ ਬਹੁਤ ਵਾਰੀ ਹੋਇਆ, ਬਹੁਤ ਵਾਰੀ ਇੱਥੇ ਵੀ ਫੈਸਲਾ ਹੋਇਆ, ਜਲੰਧਰ ਵੀ ਗਏ।
ਅਸੀਂ ਉਹਦੇ ਵੱਲੋਂ ਬਹੁਤ ਦੁਖੀ ਸੀਗੇ। ਜਿੱਦਾਂ ਅਸੀਂ ਆਪਣੇ ਭੈਣੀ, ਸਾਰੀਆਂ ਭੈਣਾਂ ਆਪਣੇ ਘਰੇ ਸੌਖੀਆਂ ਸੀਗੀਆਂ, ਪਰ ਇਹਦੇ ਵੱਲੋਂ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ। ਜਦੋਂ ਉਹਦੀ ਮੈਰਿਜ ਹੋਈ ਸੀ ਨਾ, ਉਦੋਂ ਤੇ ਥੋੜੇ ਚਿਰ ਬਾਅਦ ਹੀ ਇਹ ਲੜਾਈ ਝਗੜਾ ਕਰਨ ਲੱਗ।
ਇਸ ਘਟਨਾ ਬਾਰੇ?
ਇਸ ਘਟਨਾ ਬਾਰੇ ਜਿੱਦਾਂ ਭਾਜੀ ਅੱਜ ਸਾਡੇ ਨਾਲ ਹੋਈ, ਏਦਾਂ ਕਿਸੇ ਨਾਲ ਨਾ ਹੋਵੇ, ਕਿਉਂਕਿ ਅਸੀਂ ਪੰਜ ਭੈਣਾਂ, ਸਾਡੇ ਭਰਾ ਹੈ ਨਹੀਂ ਕੋਈ ਵੀ।
ਅੱਜ ਸਵੇਰੇ ਟੈਲੀਫੋਨ ਤੇ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਇੱਕ ਜਨਾਨੀ ਦੀ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ, ਜਿਸ ਉਪਰੰਤ ਚੌਂਕੀ ਇੰਚਾਰਜ ਦੁੱਗੀ, ਐਸ ਐਚ ਓ ਸਦਰ, ਬਾਅਦ ਵਿੱਚ ਮੈਂ ਵੀ ਮੌਕਾ 'ਤੇ ਪੁੱਜੇ ਸੀ, ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਨਾਂ ਦੀ ਹੈਗੀ ਆ ਜਨਾਨੀ, ਪੈਂਤੀ ਕੁ ਸਾਲ ਉਮਰ ਆ ਇਹਦੀ। ਇਹਦਾ ਕਰੀਬ ਨੌ ਕੁ ਸਾਲ ਪਹਿਲਾਂ ਅਮਰੀਕ ਸਿੰਘ ਸਾਨੂੰ ਪੂਰਨ ਚੰਦ ਵਾਸੀ ਤਲਵੰਡੀ ਸਲੇਮ ਨਾਲ ਵਿਆਹ ਹੋਇਆ ਸੀ। ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ। ਜਦੋਂ ਤੋਂ ਹੀ ਇਹਨਾਂ ਦਾ ਵਿਆਹ ਹੋਇਆ, ਉਦੋਂ ਤੋਂ ਇਹਨਾਂ ਦਾ ਆਪਸ ਵਿੱਚ ਪਰਿਵਾਰਕ ਕਲੇਸ਼ ਰਹਿੰਦਾ ਸੀ, ਜਿਹਦੇ ਸੰਬੰਧੀ ਕਈ ਵਾਰ ਪੰਚਾਇਤਾਂ ਨੇ ਫੈਸਲੇ ਕਰਾਏ ਆ, ਇੱਕ ਦੋ ਵਾਰ ਥਾਣੇ ਸਦਰ, ਉੱਗੀ ਚੌਂਕੀ 'ਚ, ਹੁਣ ਲਾਸਟ ਛੇ ਮਹੀਨੇ ਪਹਿਲਾਂ ਮਹਿਲਾ ਮੰਡਲ ਜਲੰਧਰ ਵੀ ਫੈਸਲਾ ਹੋਇਆ ਸੀ, ਪਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿੰਦਾ ਸੀ। ਉਸੇ ਤਹਿਤ ਇਹ ਜਿਹੜਾ ਆ ਅੱਜ ਸਵੇਰੇ ਇਹ ਜਿਹੜਾ ਹੈਗਾ ਅਮਰੀਕ ਸਿੰਘ, ਇਹਨੇ ਆਪਣੀ ਸਾਲੀ ਨੂੰ ਫੋਨ ਕਰਕੇ ਦੱਸਿਆ ਵੀ ਰਾਜਵਿੰਦਰ ਕੌਰ ਦੀ ਸਿਹਤ ਠੀਕ ਨਹੀਂ ਗੀ, ਉਹ ਬੋਲਚਾਲ ਨਹੀਂ ਰਹੀ। ਇਤਲਾਹ ਮਿਲਣ 'ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਨਾਨੀ ਆ, ਇਹਦਾ ਭਣੋਈਆ, ਇਹਦੀ ਭੈਣ, ਮਾਂ, ਚਾਚੇ ਦਾ ਮੁੰਡਾ ਮੌਕੇ 'ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਨਾਨੀ ਮਰੀ ਪਈ ਸੀ, ਉਹਦੇ ਗਲ ਦੇ ਵਿੱਚ ਇੱਕ ਨਿਸ਼ਾਨ ਸੀ ਜੋ ਚੁੰਨੀ ਜਾਂ ਕਿਸੇ ਰੱਸੀ ਨਾਲ ਗਲ ਘੁੱਟਣ ਦਾ ਸੀਗਾ। ਠੀਕ ਆ, ਉਹਨੀ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ ਮਾਤਾ ਬਲਵਿੰਦਰ ਕੌਰ ਅਤੇ ਇੱਕ ਛੋਟਾ ਭਰਾ ਆ ਜਸਕਰਨ ਸਿੰਘ ਜੱਸਾ, ਉਹਦੇ ਨਾਲ ਮਿਲ ਕੇ, ਕਿਉਂਕਿ ਸਾਰਾ ਪਰਿਵਾਰ ਇਕੱਠਾ ਇੱਕੋ ਪਰਿਵਾਰ ਛੱਤ ਥੱਲੇ ਰਹਿੰਦਾ ਸੀ, ਨਾਲ ਮਿਲ ਕੇ ਮਾਰ ਦਿੱਤਾ ਆ। ਜੋ ਬਿਆਨ ਲਿਖ ਕੇ ਹੁਣ ਅਸੀਂ ਪਰਚਾ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਤਫਤੀਸ਼ ਦੌਰਾਨ ਜਿੱਦਾਂ ਜਿੱਦਾਂ ਸਾਹਮਣੇ ਫੈਕਟਸ ਆਉਣਗੇ, ਉਹਦੇ ਮੁਤਾਬਕ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਜੋ ਜੋ ਵੀ ਬੰਦਾ ਦੋਸ਼ੀ ਦੌਰਾਨੇ ਤਫਤੀਸ਼ ਸਾਹਮਣੇ ਆਊਗਾ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਜਾਵੇਗਾ?
ਮਾ- ਮਾਮਲਾ ਜੀ ਦੇਖੋ, ਇਹ ਕਤਲ ਦਾ ਮਾਮਲਾ ਤਿੰਨ ਸੌ ਦੋ 'ਚ ਦਰਜ ਹੋਇਆ।
ਆਪਣੀ ਧੀ ਦੇ ਲਈ, ਆਪਣੀ ਭੈਣ ਦੇ ਲਈ ਰੋਂਦਾ ਇਹ ਪਰਿਵਾਰ, ਜਿਸ ਕੁੜੀ ਦੀ ਹੁਣ ਮੌਤ ਹੋ ਚੁੱਕੀ ਹੈ। ਦਰਅਸਲ ਇੱਕ ਕੁੜੀ ਜੋ ਕਿ ਜਿਸ ਦੇ ਵਿਆਹ ਨੂੰ ਨੌਂ ਸਾਲ ਹੋ ਚੁੱਕੇ ਸੀ ਤੇ ਹੁਣ ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਕੁੜੀ ਦਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਬੱਚਾ ਨਾ ਹੋਣ ਕਰਕੇ ਉਹਨਾਂ ਦੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਉਸ ਤੋਂ ਬਾਅਦ ਹੁਣ ਇਸ ਤਰ੍ਹਾਂ ਕੁੜੀ ਦੀ ਮੌਤ ਹੋ ਗਈ ਹੈ। ਤਾਂ ਇਲਜ਼ਾਮ ਇਹ ਲਗਾਏ ਨੇ ਕੁੜੀ ਦੇ ਪਰਿਵਾਰ ਵਾਲਿਆਂ ਨੇ। ਹਾਲਾਂਕਿ ਇਸ ਮਾਮਲੇ ਦਾ ਪੂਰਾ ਸੱਚ ਕੀ ਹੈ, ਉਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਪਾਵੇਗਾ, ਪਰ ਇਹ ਇਲਜ਼ਾਮ ਕੁੜੀ ਦੇ ਪਰਿਵਾਰ ਵਾਲੇ ਕੁੜੀ ਦੇ ਸਹੁਰਾ ਪਰਿਵਾਰ ਤੇ ਲਗਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬੱਚਾ ਨਾ ਹੋਣ ਕਰਕੇ ਉਸ ਦੇ ਪਤੀ ਨੇ ਕੁੜੀ ਨੂੰ ਇਸ ਤਰ੍ਹਾਂ ਮੌਤ ਦੇ ਘਾਟ ਉਤਾਰਿਆ। ਇਹ ਇਲਜ਼ਾਮ ਨੇ ਕੁੜੀ ਦੇ ਪੇਕੇ ਪਰਿਵਾਰ ਵੱਲੋਂ ਤੇ ਕੁੜੀ ਦੇ ਸਹੁਰਾ ਪਰਿਵਾਰ ਦਾ ਹਾਲੇ ਪੱਖ ਸਾਹਮਣੇ ਨਹੀਂ ਆਇਆ, ਪਰ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੀ ਤਫਤੀਸ਼ ਤੋਂ ਬਾਅਦ ਹੀ ਸਾਰਾ ਸੱਚ ਜਿਹੜਾ ਉਹ ਸਾਹਮਣੇ ਆ ਪਾਵੇਗਾ। ਫਿਲਹਾਲ ਕੁੜੀ ਦੇ ਪੇਕੇ ਪਰਿਵਾਰ ਨੇ ਇਹ ਇਲਜ਼ਾਮ ਲਗਾਏ ਨੇ। ਤਾਂ ਇਹ ਰੋਂਦਾ ਪਰਿਵਾਰ ਦੇਖਿਆ ਨਹੀਂ ਜਾਂਦਾ, ਕਿਉਂਕਿ ਇਹਨਾਂ ਦੇ ਘਰ ਦਾ ਇੱਕ ਜੀ, ਘਰ ਦੀ ਧੀ ਜਿਹੜੀ ਹੈ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਤੇ ਜਦੋਂ ਇਹਨਾਂ ਨੂੰ ਫੋਨ ਤੇ ਇਸ ਬਾਰੇ ਸੂਚਨਾ ਮਿਲਦੀ ਹੈ ਤਾਂ ਸਾਰੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਫੌਰਨ ਉਹ ਆਪਣੀ ਧੀ ਦੇ ਕੋਲ ਪਹੁੰਚਦੇ ਨੇ ਤੇ ਜਦੋਂ ਉਸ ਨੂੰ ਮ੍ਰਿਤ ਪਾਉਂਦੇ ਨੇ ਤਾਂ ਫਿਰ ਉਸ ਤੋਂ ਬਾਅਦ ਸਿੱਧਾ ਪੁਲਿਸ ਕੋਲ ਕਾਰਵਾਈ ਦੇ ਲਈ ਪਹੁੰਚ ਜਾਂਦੇ ਨੇ। ਤਾਂ ਫਿਰ ਇਸ ਸਾਰੇ ਮਾਮਲੇ ਨੂੰ ਲੈ ਕੇ ਕੁੜੀ ਦੇ ਪੇਕੇ ਪਰਿਵਾਰ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਪੁਲਿਸ ਦਾ ਕੀ ਕਹਿਣਾ ਉਹ ਵੀ ਸੁਣੋ ਜ਼ਰਾ।
ਸਵੇਰੇ ਮੈਨੂੰ ਫੋਨ ਆਇਆ, ਮੈਂ ਰੋਟੀ ਬਣਾਉਂਦੀ ਸੀ, ਕਾਕੇ ਨੇ ਜਾਣਾ ਸੀ ਕੰਮ ਤੇ, ਤੇ ਇਹਨੇ ਫੋਨ ਕੀਤਾ ਪ੍ਰਾਹੁਣੇ ਨੇ। ਉੱਦਾਂ ਕਦੀ ਇਹਨੇ ਸਾਨੂੰ ਫੋਨ ਨਹੀਂ ਕੀਤਾ, ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀਗੀ। ਇਹਨੇ ਫੋਨ ਕੀਤਾ, ਕਹਿੰਦਾ ਰਾਜਵਿੰਦਰ ਬੋਲਦੀ ਚੱਲਦੀ ਨੀ ਗੀ, ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ। ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ, ਇਹ ਜਾਣ ਕੇ ਫਰਮੈਂਟੀ ਪੂਰੀ ਕਰਨ ਦਾ ਕਰਕੇ ਜਲੰਧਰ ਲੈ ਕੇ ਗਿਆ। ਫੇਰ ਇਹਨੇ ਘੜੀ ਕੁ ਤਾਈਂ ਫੇਰ ਫੋਨ ਕਰ ਦਿੱਤਾ ਸੀ, ਤਿਆਰ ਹੋਣ ਲੱਗ ਪਏ। ਮੇਰੇ ਘਰ ਵਾਲਾ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ, ਕਹਿੰਦਾ ਆਪਾਂ ਚੱਲ ਚੱਲਦੇ ਆ। ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ, ਉਦੋਂ ਛੋਟੀ ਨੂੰ ਮੈਂ ਕੀਤਾ, ਮੈਂ ਕਿਹਾ ਇਦੂ ਆਹ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ, ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ। ਇਹਨੇ ਏਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ। ਇਹਨੇ ਬਾਅਦ ਵਿੱਚ ਫੇਰ ਫੋਨ ਕਰ ਦਿੱਤਾ, ਕਹਿੰਦਾ ਉਹ ਮੁੱਕ ਗਈ ਆ।
ਕੀ ਨਾਮ ਸੀਗਾ ਉਹਦਾ, ਜਿਹੜਾ ਪ੍ਰਾਹੁਣੇ ਦਾ ਨਾਮ ਕੀ ਹੈ?
ਅਮਰੀਕ ਸਿੰਘ।
ਕਿੰਨਾ ਚਿਰ ਹੋਇਆ ਮੈਰਿਜ ਹੋਈ ਨੂੰ?
ਨੌ ਸਾਲ ਹੋ ਗਏ।
ਕੀ ਕਾਰਨ ਲੱਗਦਾ ਇਹ?
ਕਾਰਨ ਇਹ ਪਹਿਲਾਂ ਵੀ ਲੜਦੇ ਸੀਗੇ, ਜਿੱਦਾਂ ਝਗੜਾ ਬਹੁਤ ਵਾਰੀ ਹੋਇਆ, ਬਹੁਤ ਵਾਰੀ ਇੱਥੇ ਵੀ ਫੈਸਲਾ ਹੋਇਆ, ਜਲੰਧਰ ਵੀ ਗਏ। ਅਸੀਂ ਉਹਦੇ ਵੱਲੋਂ ਬਹੁਤ ਦੁਖੀ ਸੀਗੇ, ਜਿੱਦਾਂ ਅਸੀਂ ਆਪਣੇ ਭੈਣ ਹੀ, ਸਾਰੀਆਂ ਭੈਣਾਂ ਆਪਣੇ ਘਰੇ ਸੌਖੀਆਂ ਸੀਗੀਆਂ, ਪਰ ਇਹਦੇ ਵੱਲੋਂ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ। ਜਦੋਂ ਉਹਦੀ ਮੈਰਿਜ ਹੋਈ ਸੀ ਨਾ, ਉਦੋਂ ਤੇ ਥੋੜੇ ਚਿਰ ਬਾਅਦ ਹੀ ਲੜਾਈ ਝਗੜਾ ਕਰਨ ਲੱਗ।
ਇਸ ਘਟਨਾ ਬਾਰੇ?
ਇਹ ਘਟਨਾ ਬਾਰੇ ਜਿੱਦਾਂ ਭਾਜੀ ਅੱਜ ਸਾਡੇ ਨਾਲ ਹੋਈ, ਏਦਾਂ ਕਿਸੇ ਨਾਲ ਨਾ ਹੋਵੇ, ਕਿਉਂਕਿ ਅਸੀਂ ਪੰਜ ਭੈਣਾਂ, ਸਾਡਾ ਭਰਾ ਹੈ ਨਹੀਂ ਕੋਈ ਵੀ।
ਅੱਜ ਸਵੇਰੇ ਟੈਲੀਫੋਨ ਤੇ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਇੱਕ ਜਨਾਨੀ ਦੀ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ, ਜਿਸ ਉਪਰੰਤ ਚੌਂਕੀ ਇੰਚਾਰਜ ਦੁੱਗੀ, ਐਸ ਐਚ ਓ ਸਦਰ, ਬਾਅਦ ਵਿੱਚ ਮੈਂ ਵੀ ਮੌਕਾ 'ਤੇ ਪੁੱਜੇ ਸੀ, ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਨਾਂ ਦੀ ਹੈਗੀ ਆ ਜਨਾਨੀ, ਪੈਂਤੀ ਕੁ ਸਾਲ ਉਮਰ ਆ ਇਹਦੀ। ਇਹਦਾ ਕਰੀਬ ਨੌ ਕੁ ਸਾਲ ਪਹਿਲਾਂ ਅਮਰੀਕ ਸਿੰਘ ਸਾਨੂੰ ਪੂਰਨ ਚੰਦ ਵਾਸੀ ਤਲਵੰਡੀ ਸਲੇਮ ਨਾਲ ਵਿਆਹ ਹੋਇਆ ਸੀ। ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ। ਜਦੋਂ ਤੋਂ ਇਹਨਾਂ ਦਾ ਵਿਆਹ ਹੋਇਆ, ਉਦੋਂ ਤੋਂ ਇਹਨਾਂ ਦਾ ਆਪਸ ਵਿੱਚ ਪਰਿਵਾਰਕ ਕਲੇਸ਼ ਰਹਿੰਦਾ ਸੀ, ਜਿਹਦੇ ਸੰਬੰਧੀ ਕਈ ਵਾਰ ਪੰਚਾਇਤਾਂ ਨੇ ਫੈਸਲੇ ਕਰਾਏ ਆ, ਇੱਕ ਦੋ ਵਾਰ ਥਾਣੇ ਸਦਰ, ਉੱਗੀ ਚੌਂਕੀ 'ਚ, ਹੁਣ ਲਾਸਟ ਛੇ ਮਹੀਨੇ ਪਹਿਲਾਂ ਮਹਿਲਾ ਮੰਡਲ ਜਲੰਧਰ ਵੀ ਫੈਸਲਾ ਹੋਇਆ ਸੀ, ਪਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿੰਦਾ ਸੀ।
ਉਸੇ ਤਹਿਤ ਇਹ ਜਿਹੜਾ ਆ ਅੱਜ ਸਵੇਰੇ ਇਹ ਜਿਹੜਾ ਹੈਗਾ ਅਮਰੀਕ ਸਿੰਘ, ਇਹਨੇ ਆਪਣੀ ਸਾਲੀ ਨੂੰ ਫੋਨ ਕਰਕੇ ਦੱਸਿਆ ਵੀ ਰਾਜਵਿੰਦਰ ਕੌਰ ਦੀ ਸਿਹਤ ਠੀਕ ਨਹੀਂ ਗੀ, ਉਹ ਬੋਲਚਾਲ ਨਹੀਂ ਰਹੀ। ਇਤਲਾਹ ਮਿਲਣ 'ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਨਾਨੀ ਆ, ਇਹਦਾ ਭਣੋਈਆ, ਇਹਦੀ ਭੈਣ, ਮਾਂ, ਚਾਚੇ ਦਾ ਮੁੰਡਾ ਮੌਕੇ 'ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਨਾਨੀ ਮਰੀ ਪਈ ਸੀ, ਉਹਦੇ ਗਲ ਦੇ ਵਿੱਚ ਇੱਕ ਨਿਸ਼ਾਨ ਸੀ ਜੋ ਚੁੰਨੀ ਜਾਂ ਕਿਸੇ ਰੱਸੀ ਨਾਲ ਗਲ ਘੁੱਟਣ ਦਾ ਸੀਗਾ। ਠੀਕ ਆ। ਉਹਨੀ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ ਮਾਤਾ ਬਲਵਿੰਦਰ ਕੌਰ ਅਤੇ ਇੱਕ ਛੋਟਾ ਭਰਾ ਆ ਜਸਕਰਨ ਸਿੰਘ ਜੱਸਾ, ਉਹਦੇ ਨਾਲ ਮਿਲ ਕੇ, ਕਿਉਂਕਿ ਸਾਰਾ ਪਰਿਵਾਰ ਇਕੱਠਾ ਇੱਕੋ ਪਰਿਵਾਰ ਛੱਤ ਥੱਲੇ ਰਹਿੰਦਾ ਸੀ, ਨਾਲ ਮਿਲ ਕੇ ਮਾਰ ਦਿੱਤਾ ਆ। ਜੋ ਬਿਆਨ ਲਿਖ ਕੇ ਹੁਣ ਅਸੀਂ ਪਰਚਾ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਤਫਤੀਸ਼ ਦੌਰਾਨ ਜਿੱਦਾਂ ਜਿੱਦਾਂ ਸਾਹਮਣੇ ਫੈਕਟਸ ਆਉਣਗੇ, ਉਹਦੇ ਮੁਤਾਬਕ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਜੋ ਜੋ ਵੀ ਬੰਦਾ ਦੋਸ਼ੀ ਦੌਰਾਨੇ ਤਫਤੀਸ਼ ਸਾਹਮਣੇ ਆਊਗਾ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਜਾਵੇਗਾ?
ਮਾ- ਮਾਮਲਾ ਜੀ ਦੇਖੋ, ਇਹ ਕਤਲ ਦਾ ਮਾਮਲਾ ਤਿੰਨ ਸੌ ਦੋ ਚ ਦਰਜ ਹੋਇਆ।
ਆਪਣੀ ਧੀ ਦੇ ਲਈ, ਆਪਣੀ ਭੈਣ ਦੇ ਲਈ ਰੋਂਦਾ ਇਹ ਪਰਿਵਾਰ, ਜਿਸ ਕੁੜੀ ਦੀ ਹੁਣ ਮੌਤ ਹੋ ਚੁੱਕੀ ਹੈ। ਦਰਅਸਲ ਇੱਕ ਕੁੜੀ ਜੋ ਕਿ ਜਿਸ ਦੇ ਵਿਆਹ ਨੂੰ ਨੌਂ ਸਾਲ ਹੋ ਚੁੱਕੇ ਸੀ ਤੇ ਹੁਣ ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਕੁੜੀ ਦਾ ਜਿਹੜਾ ਸਹੁਰਾ ਪਰਿਵਾਰ ਸੀ, ਉਹ ਬੱਚਾ ਨਾ ਹੋਣ ਕਰਕੇ ਉਹਨਾਂ ਦੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਉਸ ਤੋਂ ਬਾਅਦ ਹੁਣ ਇਸ ਤਰ੍ਹਾਂ ਕੁੜੀ ਦੀ ਮੌਤ ਹੋ ਗਈ ਹੈ। ਤਾਂ ਇਲਜ਼ਾਮ ਇਹ ਲਗਾਏ ਨੇ ਕੁੜੀ ਦੇ ਪਰਿਵਾਰ ਵਾਲਿਆਂ ਨੇ। ਹਾਲਾਂਕਿ ਇਸ ਮਾਮਲੇ ਦਾ ਪੂਰਾ ਸੱਚ ਕੀ ਹੈ, ਉਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਪਾਵੇਗਾ, ਪਰ ਇਹ ਇਲਜ਼ਾਮ ਕੁੜੀ ਦੇ ਪਰਿਵਾਰ ਵਾਲੇ ਕੁੜੀ ਦੇ ਸਹੁਰਾ ਪਰਿਵਾਰ ਤੇ ਲਗਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬੱਚਾ ਨਾ ਹੋਣ ਕਰਕੇ ਉਸ ਦੇ ਪਤੀ ਨੇ ਕੁੜੀ ਨੂੰ ਇਸ ਤਰ੍ਹਾਂ ਮੌਤ ਦੇ ਘਾਟ ਉਤਾਰਿਆ। ਇਹ ਇਲਜ਼ਾਮ ਨੇ ਕੁੜੀ ਦੇ ਪੇਕੇ ਪਰਿਵਾਰ ਵੱਲੋਂ ਤੇ ਕੁੜੀ ਦੇ ਸਹੁਰਾ ਪਰਿਵਾਰ ਦਾ ਹਾਲੇ ਪੱਖ ਸਾਹਮਣੇ ਨਹੀਂ ਆਇਆ, ਪਰ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੀ ਤਫਤੀਸ਼ ਤੋਂ ਬਾਅਦ ਹੀ ਸਾਰਾ ਸੱਚ ਜਿਹੜਾ ਉਹ ਸਾਹਮਣੇ ਆ ਪਾਵੇਗਾ। ਫਿਲਹਾਲ ਕੁੜੀ ਦੇ ਪੇਕੇ ਪਰਿਵਾਰ ਨੇ ਇਹ ਇਲਜ਼ਾਮ ਲਗਾਏ ਨੇ। ਤਾਂ ਇਹ ਰੋਂਦਾ ਪਰਿਵਾਰ ਦੇਖਿਆ ਨਹੀਂ ਜਾਂਦਾ, ਕਿਉਂਕਿ ਇਹਨਾਂ ਦੇ ਘਰ ਦਾ ਇੱਕ ਜੀ, ਘਰ ਦੀ ਧੀ ਜਿਹੜੀ ਹੈ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਤੇ ਜਦੋਂ ਇਹਨਾਂ ਨੂੰ ਫੋਨ ਤੇ ਇਸ ਬਾਰੇ ਸੂਚਨਾ ਮਿਲਦੀ ਹੈ ਤਾਂ ਸਾਰੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਫੌਰਨ ਉਹ ਆਪਣੀ ਧੀ ਦੇ ਕੋਲ ਪਹੁੰਚਦੇ ਨੇ ਤੇ ਜਦੋਂ ਉਸ ਨੂੰ ਮ੍ਰਿਤ ਪਾਉਂਦੇ ਨੇ ਤਾਂ ਫਿਰ ਉਸ ਤੋਂ ਬਾਅਦ ਸਿੱਧਾ ਪੁਲਿਸ ਕੋਲ ਕਾਰਵਾਈ ਦੇ ਲਈ ਪਹੁੰਚ ਜਾਂਦੇ ਨੇ। ਤਾਂ ਫਿਰ ਇਸ ਸਾਰੇ ਮਾਮਲੇ ਨੂੰ ਲੈ ਕੇ ਕੁੜੀ ਦੇ ਪੇਕੇ ਪਰਿਵਾਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਪੁਲਿਸ ਦਾ ਕੀ ਕਹਿਣਾ ਉਹ ਵੀ ਸੁਣੋ ਜ਼ਰਾ।
ਸਵੇਰੇ ਮੈਨੂੰ ਫੋਨ ਆਇਆ, ਮੈਂ ਰੋਟੀ ਬਣਾਉਂਦੀ ਸੀ, ਕਾਕੇ ਨੇ ਜਾਣਾ ਸੀ ਕੰਮ ਤੇ, ਤੇ ਇਹਨੇ ਫੋਨ ਕੀਤਾ ਪ੍ਰਾਹੁਣੇ ਨੇ। ਉੱਦਾਂ ਕਦੀ ਵੀ ਇਹਨੇ ਸਾਨੂੰ ਫੋਨ ਨਹੀਂ ਕੀਤਾ, ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀਗੀ। ਇਹਨੇ ਫੋਨ ਕੀਤਾ, ਕਹਿੰਦਾ ਰਾਜਵਿੰਦਰ ਬੋਲਦੀ ਚੱਲਦੀ ਨੀ ਗੀ, ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ। ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ, ਇਹ ਜਾਣ ਕੇ ਫਰਮੈਂਟੀ ਪੂਰੀ ਕਰਨ ਦਾ ਕਰਕੇ ਜਲੰਧਰ ਲੈ ਕੇ ਗਿਆ। ਫੇਰ ਇਹਨੇ ਘੜੀ ਕੁ ਤਾਈਂ ਫੇਰ ਫੋਨ ਕਰ ਦਿੱਤਾ ਸੀ, ਤਿਆਰ ਹੋਣ ਲੱਗ ਪਏ। ਮੇਰੇ ਘਰ ਵਾਲਾ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ, ਕਹਿੰਦਾ ਆਪਾਂ ਚੱਲ ਚੱਲਦੇ ਆ। ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ, ਉਦੋਂ ਛੋਟੀ ਨੂੰ ਮੈਂ ਕੀਤਾ, ਮੈਂ ਕਿਹਾ ਇਦੂ ਆਹ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ, ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ। ਇਹਨੇ ਏਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ। ਇਹਨੇ ਬਾਅਦ ਵਿੱਚ ਫੇਰ ਫੋਨ ਕਰ ਦਿੱਤਾ, ਕਹਿੰਦਾ ਉਹ ਮੁੱਕ ਗਈ ਆ।
ਕੀ ਨਾਮ ਸੀਗਾ ਉਹਦਾ, ਜਿਹੜਾ ਪ੍ਰਾਹੁਣੇ ਦਾ ਨਾਮ ਕੀ ਹੈ?
ਅਮਰੀਕ ਸਿੰਘ।
ਕਿੰਨਾ ਚਿਰ ਹੋਇਆ ਮੈਰਿਜ ਹੋਈ ਨੂੰ?
ਨੌ ਸਾਲ ਹੋ ਗਏ।
ਕੀ ਕਾਰਨ ਲੱਗਦਾ ਇਹ?
ਕਾਰਨ ਇਹ ਪਹਿਲਾਂ ਵੀ ਲੜਦੇ ਸੀਗੇ, ਜਿੱਦਾਂ ਝਗੜਾ ਬਹੁਤ ਵਾਰੀ ਹੋਇਆ, ਬਹੁਤ ਵਾਰੀ ਇੱਥੇ ਵੀ ਫੈਸਲਾ ਹੋਇਆ, ਜਲੰਧਰ ਵੀ ਗਏ। ਅਸੀਂ ਉਹਦੇ ਵੱਲੋਂ ਬਹੁਤ ਦੁਖੀ ਸੀਗੇ, ਜਿੱਦਾਂ ਅਸੀਂ ਆਪਣੇ ਭੈਣ ਹੀ, ਸਾਰੀਆਂ ਭੈਣਾਂ ਆਪਣੇ ਘਰੇ ਸੌਖੀਆਂ ਸੀਗੀਆਂ, ਪਰ ਇਹਦੇ ਵੱਲੋਂ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ। ਜਦੋਂ ਉਹਦੀ ਮੈਰਿਜ ਹੋਈ ਸੀ ਨਾ, ਉਦੋਂ ਤੇ ਥੋੜੇ ਚਿਰ ਬਾਅਦ ਹੀ ਇਹ ਲੜਾਈ ਝਗੜਾ ਕਰਨ ਲੱਗ।
ਇਸ ਘਟਨਾ ਬਾਰੇ?
ਇਹ ਘਟਨਾ ਬਾਰੇ ਜਿੱਦਾਂ ਭਾਜੀ ਅੱਜ ਸਾਡੇ ਨਾਲ ਹੋਈ, ਏਦਾਂ ਕਿਸੇ ਨਾਲ ਨਾ ਹੋਵੇ, ਕਿਉਂਕਿ ਅਸੀਂ ਪੰਜ ਭੈਣਾਂ, ਸਾਡਾ ਭਰਾ ਹੈ ਨਹੀਂ ਕੋਈ ਵੀ।
ਅੱਜ ਸਵੇਰੇ ਟੈਲੀਫੋਨ ਤੇ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਇੱਕ ਜਨਾਨੀ ਦੀ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ, ਜਿਸ ਉਪਰੰਤ ਚੌਂਕੀ ਇੰਚਾਰਜ ਦੁੱਗੀ, ਐਸ ਐਚ ਓ ਸਦਰ, ਬਾਅਦ ਵਿੱਚ ਮੈਂ ਵੀ ਮੌਕਾ 'ਤੇ ਪੁੱਜੇ ਸੀ, ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਨਾਂ ਦੀ ਹੈਗੀ ਆ ਜਨਾਨੀ, ਪੈਂਤੀ ਕੁ ਸਾਲ ਉਮਰ ਆ ਇਹਦੀ। ਇਹਦਾ ਕਰੀਬ ਨੌ ਕੁ ਸਾਲ ਪਹਿਲਾਂ ਅਮਰੀਕ ਸਿੰਘ ਸਾਨੂੰ ਪੂਰਨ ਚੰਦ ਵਾਸੀ ਤਲਵੰਡੀ ਸਲੇਮ ਨਾਲ ਵਿਆਹ ਹੋਇਆ ਸੀ। ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ। ਜਦੋਂ ਤੋਂ ਹੀ ਇਹਨਾਂ ਦਾ ਵਿਆਹ ਹੋਇਆ, ਉਦੋਂ ਤੋਂ ਇਹਨਾਂ ਦਾ ਆਪਸ ਵਿੱਚ ਪਰਿਵਾਰਕ ਕਲੇਸ਼ ਰਹਿੰਦਾ ਸੀ, ਜਿਹਦੇ ਸੰਬੰਧੀ ਕਈ ਵਾਰ ਪੰਚਾਇਤਾਂ ਨੇ ਫੈਸਲੇ ਕਰਾਏ ਆ, ਇੱਕ ਦੋ ਵਾਰ ਥਾਣੇ ਸਦਰ, ਉੱਗੀ ਚੌਕੀ 'ਚ, ਹੁਣ ਲਾਸਟ ਛੇ ਮਹੀਨੇ ਪਹਿਲਾਂ ਮਹਿਲਾ ਮੰਡਲ ਜਲੰਧਰ ਵੀ ਫੈਸਲਾ ਹੋਇਆ ਸੀ, ਪਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿੰਦਾ ਸੀ। ਉਸੇ ਤਹਿਤ ਇਹ ਜਿਹੜਾ ਆ ਅੱਜ ਸਵੇਰੇ ਇਹ ਜਿਹੜਾ ਹੈਗਾ ਅਮਰੀਕ ਸਿੰਘ, ਇਹਨੇ ਆਪਣੀ ਸਾਲੀ ਨੂੰ ਫੋਨ ਕਰਕੇ ਦੱਸਿਆ ਵੀ ਰਾਜਵਿੰਦਰ ਕੌਰ ਦੀ ਸਿਹਤ ਠੀਕ ਨਹੀਂ ਗੀ, ਉਹ ਬੋਲਚਾਲ ਨਹੀਂ ਰਹੀ। ਇਤਲਾਹ ਮਿਲਣ 'ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਨਾਨੀ ਆ, ਇਹਦਾ ਭਣੋਈਆ, ਇਹਦੀ ਭੈਣ, ਮਾਂ, ਚਾਚੇ ਦਾ ਮੁੰਡਾ ਮੌਕੇ 'ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਨਾਨੀ ਮਰੀ ਪਈ ਸੀ, ਉਹਦੇ ਗਲ ਦੇ ਵਿੱਚ ਇੱਕ ਨਿਸ਼ਾਨ ਸੀ ਜੋ ਚੁੰਨੀ ਜਾਂ ਕਿਸੇ ਰੱਸੀ ਨਾਲ ਗਲ ਘੁੱਟਣ ਦਾ ਸੀਗਾ।
ਠੀਕ ਆ। ਉਹਨੀ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ ਮਾਤਾ ਬਲਵਿੰਦਰ ਕੌਰ ਅਤੇ ਇੱਕ ਛੋਟਾ ਭਰਾ ਆ ਜਸਕਰਨ ਸਿੰਘ ਜੱਸਾ, ਉਹਦੇ ਨਾਲ ਮਿਲ ਕੇ, ਕਿਉਂਕਿ ਸਾਰਾ ਪਰਿਵਾਰ ਇਕੱਠਾ ਇੱਕੋ ਪਰਿਵਾਰ ਛੱਤ ਥੱਲੇ ਰਹਿੰਦਾ ਸੀ, ਨਾਲ ਮਿਲ ਕੇ ਮਾਰ ਦਿੱਤਾ ਆ। ਜੋ ਬਿਆਨ ਲਿਖ ਕੇ ਹੁਣ ਅਸੀਂ ਪਰਚਾ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਤਫਤੀਸ਼ ਦੌਰਾਨ ਜਿੱਦਾਂ ਜਿੱਦਾਂ ਸਾਹਮਣੇ ਫੈਕਟਸ ਆਉਣਗੇ, ਉਹਦੇ ਮੁਤਾਬਕ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਜੋ ਜੋ ਵੀ ਬੰਦਾ ਦੋਸ਼ੀ ਦੌਰਾਨੇ ਤਫਤੀਸ਼ ਸਾਹਮਣੇ ਆਊਗਾ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਜਾਏਗਾ?
ਮਾ- ਮਾਮਲਾ ਜੀ ਦੇਖੋ, ਇਹ ਕਤਲ ਦਾ ਮਾਮਲਾ ਤਿੰਨ ਸੌ ਦੋ ਚ ਦਰਜ ਹੋਇਆ।
ਆਪਣੀ ਧੀ ਦੇ ਲਈ, ਆਪਣੀ ਭੈਣ ਦੇ ਲਈ ਰੋਂਦਾ ਇਹ ਪਰਿਵਾਰ, ਜਿਸ ਕੁੜੀ ਦੀ ਹੁਣ ਮੌਤ ਹੋ ਚੁੱਕੀ ਹੈ। ਦਰਅਸਲ ਇੱਕ ਕੁੜੀ ਜੋ ਕਿ ਜਿਸ ਦੇ ਵਿਆਹ ਨੂੰ ਨੌਂ ਸਾਲ ਹੋ ਚੁੱਕੇ ਸੀ ਤੇ ਹੁਣ ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਕੁੜੀ ਦਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਬੱਚਾ ਨਾ ਹੋਣ ਕਰਕੇ ਉਹਨਾਂ ਦੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਉਸ ਤੋਂ ਬਾਅਦ ਹੁਣ ਇਸ ਤਰ੍ਹਾਂ ਕੁੜੀ ਦੀ ਮੌਤ ਹੋ ਗਈ ਹੈ। ਤਾਂ ਇਲਜ਼ਾਮ ਇਹ ਲਗਾਏ ਨੇ ਕੁੜੀ ਦੇ ਪਰਿਵਾਰ ਵਾਲਿਆਂ ਨੇ। ਹਾਲਾਂਕਿ ਇਸ ਮਾਮਲੇ ਦਾ ਪੂਰਾ ਸੱਚ ਕੀ ਹੈ ਉਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਪਾਵੇਗਾ, ਪਰ ਇਹ ਇਲਜ਼ਾਮ ਕੁੜੀ ਦੇ ਪਰਿਵਾਰ ਵਾਲੇ ਕੁੜੀ ਦੇ ਸਹੁਰਾ ਪਰਿਵਾਰ ਤੇ ਲਗਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬੱਚਾ ਨਾ ਹੋਣ ਕਰਕੇ ਉਸਦੇ ਪਤੀ ਨੇ ਕੁੜੀ ਨੂੰ ਇਸ ਤਰ੍ਹਾਂ ਮੌਤ ਦੇ ਘਾਟ ਉਤਾਰਿਆ। ਇਹ ਇਲਜ਼ਾਮ ਨੇ ਕੁੜੀ ਦੇ ਪੇਕੇ ਪਰਿਵਾਰ ਵੱਲੋਂ ਤੇ ਕੁੜੀ ਦੇ ਸਹੁਰਾ ਪਰਿਵਾਰ ਦਾ ਹਾਲੇ ਪੱਖ ਸਾਹਮਣੇ ਨਹੀਂ ਆਇਆ, ਪਰ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੀ ਤਫਤੀਸ਼ ਤੋਂ ਬਾਅਦ ਹੀ ਸਾਰਾ ਸੱਚ ਜਿਹੜਾ ਉਹ ਸਾਹਮਣੇ ਆ ਪਾਵੇਗਾ। ਫਿਲਹਾਲ ਕੁੜੀ ਦੇ ਪੇਕੇ ਪਰਿਵਾਰ ਨੇ ਇਹ ਇਲਜ਼ਾਮ ਲਗਾਏ ਨੇ। ਤਾਂ ਇਹ ਰੋਂਦਾ ਪਰਿਵਾਰ ਦੇਖਿਆ ਨਹੀਂ ਜਾਂਦਾ, ਕਿਉਂਕਿ ਇਹਨਾਂ ਦੇ ਘਰ ਦਾ ਇੱਕ ਜੀ, ਘਰ ਦੀ ਧੀ ਜਿਹੜੀ ਹੈ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਤੇ ਜਦੋਂ ਇਹਨਾਂ ਨੂੰ ਫੋਨ ਤੇ ਇਸ ਬਾਰੇ ਸੂਚਨਾ ਮਿਲਦੀ ਹੈ ਤਾਂ ਸਾਰੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਫੌਰਨ ਉਹ ਆਪਣੀ ਧੀ ਦੇ ਕੋਲ ਪਹੁੰਚਦੇ ਨੇ ਤੇ ਜਦੋਂ ਉਸ ਨੂੰ ਮ੍ਰਿਤ ਪਾਉਂਦੇ ਨੇ ਤਾਂ ਫਿਰ ਉਸ ਤੋਂ ਬਾਅਦ ਸਿੱਧਾ ਪੁਲਿਸ ਕੋਲ ਕਾਰਵਾਈ ਦੇ ਲਈ ਪਹੁੰਚ ਜਾਂਦੇ ਨੇ। ਤਾਂ ਫਿਰ ਇਸ ਸਾਰੇ ਮਾਮਲੇ ਨੂੰ ਲੈ ਕੇ ਕੁੜੀ ਦੇ ਪੇਕੇ ਪਰਿਵਾਰ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਪੁਲਿਸ ਦਾ ਕੀ ਕਹਿਣਾ ਉਹ ਵੀ ਸੁਣੋ ਜ਼ਰਾ।
ਸਵੇਰੇ ਮੈਨੂੰ ਫੋਨ ਆਇਆ, ਮੈਂ ਰੋਟੀ ਬਣਾਉਂਦੀ ਸੀ, ਕਾਕੇ ਨੇ ਜਾਣਾ ਸੀ ਕੰਮ ਤੇ, ਤੇ ਇਹਨੇ ਫੋਨ ਕੀਤਾ ਪ੍ਰਾਹੁਣੇ ਨੇ। ਉੱਦਾਂ ਕਦੀ ਵੀ ਇਹਨੇ ਸਾਨੂੰ ਫੋਨ ਨਹੀਂ ਕੀਤਾ, ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀਗੀ। ਇਹਨੇ ਫੋਨ ਕੀਤਾ, ਕਹਿੰਦਾ ਰਾਜਵਿੰਦਰ ਬੋਲਦੀ ਚੱਲਦੀ ਨੀ ਗੀ, ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ। ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ, ਇਹ ਜਾਣ ਕੇ ਫਰਮੈਂਟੀ ਪੂਰੀ ਕਰਨ ਦਾ ਕਰਕੇ ਜਲੰਧਰ ਲੈ ਕੇ ਗਿਆ। ਫੇਰ ਇਹਨੇ ਘੜੀ ਕੁ ਤਾਈਂ ਫੇਰ ਫੋਨ ਕਰ ਦਿੱਤਾ ਸੀ, ਤਿਆਰ ਹੋਣ ਲੱਗ ਪਏ। ਮੇਰੇ ਘਰ ਵਾਲਾ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ, ਕਹਿੰਦਾ ਆਪਾਂ ਚੱਲ ਚੱਲਦੇ ਆ ਮਗਰ। ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ, ਉਦੋਂ ਛੋਟੀ ਨੂੰ ਮੈਂ ਕੀਤਾ, ਮੈਂ ਕਿਹਾ ਇਦੂ ਆਹ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ, ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ। ਇਹਨੇ ਇਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ। ਇਹਨੇ ਬਾਅਦ ਵਿੱਚ ਫੇਰ ਫੋਨ ਕਰ ਦਿੱਤਾ, ਕਹਿੰਦਾ ਉਹ ਮੁੱਕ ਗਈ ਆ।
ਕੀ ਨਾਮ ਸੀਗਾ ਉਹਦਾ, ਜਿਹੜਾ ਪ੍ਰਾਹੁਣੇ ਦਾ ਨਾਮ ਕੀ ਹੈ?
ਅਮਰੀਕ ਸਿੰਘ।
ਕਿੰਨਾ ਚਿਰ ਹੋਇਆ ਮੈਰਿਜ ਹੋਈ ਨੂੰ?
ਨੌ ਸਾਲ ਹੋ ਗਏ।
ਕੀ ਕਾਰਨ ਲੱਗਦਾ ਇਹ?
ਕਾਰਨ ਇਹ ਪਹਿਲਾਂ ਵੀ ਲੜਦੇ ਸੀਗੇ, ਜਿੱਦਾਂ ਝਗੜਾ ਬਹੁਤ ਵਾਰੀ ਹੋਇਆ, ਬਹੁਤ ਵਾਰੀ ਇੱਥੇ ਵੀ ਫੈਸਲਾ ਹੋਇਆ, ਜਲੰਧਰ ਵੀ ਗਏ। ਅਸੀਂ ਉਹਦੇ ਵੱਲੋਂ ਬਹੁਤ ਦੁਖੀ ਸੀਗੇ, ਜਿੱਦਾਂ ਅਸੀਂ ਆਪਣੇ ਭੈਣ ਹੀ, ਸਾਰੀਆਂ ਭੈਣਾਂ ਆਪਣੇ ਘਰੇ ਸੌਖੀਆਂ ਸੀਗੀਆਂ, ਪਰ ਇਹਦੇ ਵੱਲੋਂ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ। ਜਦੋਂ ਦੀ ਮੈਰਿਜ ਹੋਈ ਸੀ ਨਾ, ਉਦੋਂ ਤੇ ਥੋੜੇ ਚਿਰ ਬਾਅਦ ਹੀ ਇਹ ਲੜਾਈ ਝਗੜਾ ਕਰਨ ਲੱਗ।
ਇਸ ਘਟਨਾ ਬਾਰੇ?
ਇਹ ਘਟਨਾ ਬਾਰੇ ਜਿੱਦਾਂ ਭਾਜੀ ਅੱਜ ਸਾਡੇ ਨਾਲ ਹੋਈ, ਏਦਾਂ ਕਿਸੇ ਨਾਲ ਨਾ ਹੋਵੇ, ਕਿਉਂਕਿ ਅਸੀਂ ਪੰਜ ਭੈਣਾਂ, ਸਾਡਾ ਭਰਾ ਹੈ ਨਹੀਂ ਕੋਈ ਵੀ।
ਅੱਜ ਸਵੇਰੇ ਟੈਲੀਫੋਨ ਤੇ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਇੱਕ ਜਨਾਨੀ ਦੀ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ, ਜਿਸ ਉਪਰੰਤ ਚੌਂਕੀ ਇੰਚਾਰਜ ਦੁੱਗੀ, ਐਸ ਐਚ ਓ ਸਦਰ, ਬਾਅਦ ਵਿੱਚ ਮੈਂ ਵੀ ਮੌਕਾ 'ਤੇ ਪੁੱਜੇ ਸੀ, ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਨਾਂ ਦੀ ਹੈਗੀ ਆ ਜਨਾਨੀ, ਪੈਂਤੀ ਕੁ ਸਾਲ ਉਮਰ ਆ ਇਹਦੀ। ਇਹਦਾ ਕਰੀਬ ਨੌ ਕੁ ਸਾਲ ਪਹਿਲਾਂ ਅਮਰੀਕ ਸਿੰਘ ਸਾਨੂੰ ਪੂਰਨ ਚੰਦ ਵਾਸੀ ਤਲਵੰਡੀ ਸਲੇਮ ਨਾਲ ਵਿਆਹ ਹੋਇਆ ਸੀ। ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ। ਜਦੋਂ ਤੋਂ ਹੀ ਇਹਨਾਂ ਦਾ ਵਿਆਹ ਹੋਇਆ, ਉਦੋਂ ਤੋਂ ਇਹਨਾਂ ਦਾ ਆਪਸ ਵਿੱਚ ਪਰਿਵਾਰਕ ਕਲੇਸ਼ ਰਹਿੰਦਾ ਸੀ, ਜਿਹਦੇ ਸੰਬੰਧੀ ਕਈ ਵਾਰ ਪੰਚਾਇਤਾਂ ਨੇ ਫੈਸਲੇ ਕਰਾਏ ਆ, ਇੱਕ ਦੋ ਵਾਰ ਥਾਣੇ ਸਦਰ, ਉੱਗੀ ਚੌਂਕੀ 'ਚ, ਹੁਣ ਲਾਸਟ ਛੇ ਮਹੀਨੇ ਪਹਿਲਾਂ ਮਹਿਲਾ ਮੰਡਲ ਜਲੰਧਰ ਵੀ ਫੈਸਲਾ ਹੋਇਆ ਸੀ। ਪਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿੰਦਾ ਸੀ। ਉਸੇ ਤਹਿਤ ਇਹ ਜਿਹੜਾ ਆ ਅੱਜ ਸਵੇਰੇ ਇਹ ਜਿਹੜਾ ਹੈਗਾ ਅਮਰੀਕ ਸਿੰਘ, ਇਹਨੇ ਆਪਣੀ ਸਾਲੀ ਨੂੰ ਫੋਨ ਕਰਕੇ ਦੱਸਿਆ ਵੀ ਰਾਜਵਿੰਦਰ ਕੌਰ ਦੀ ਸਿਹਤ ਠੀਕ ਨਹੀਂ ਗੀ, ਉਹ ਬੋਲਚਾਲ ਨਹੀਂ ਰਹੀ। ਇਤਲਾਹ ਮਿਲਣ 'ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਨਾਨੀ ਆ, ਇਹਦਾ ਭਣੋਈਆ, ਇਹਦੀ ਭੈਣ, ਮਾਂ, ਚਾਚੇ ਦਾ ਮੁੰਡਾ ਮੌਕੇ 'ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਨਾਨੀ ਮਰੀ ਪਈ ਸੀ, ਉਹਦੇ ਗਲ ਦੇ ਵਿੱਚ ਇੱਕ ਨਿਸ਼ਾਨ ਸੀ ਜੋ ਚੁੰਨੀ ਜਾਂ ਕਿਸੇ ਰੱਸੀ ਨਾਲ ਗਲ ਘੁੱਟਣ ਦਾ ਸੀਗਾ। ਠੀਕ ਆ, ਉਹਨੀ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ ਮਾਤਾ ਬਲਵਿੰਦਰ ਕੌਰ ਅਤੇ ਇੱਕ ਛੋਟਾ ਭਰਾ ਆ ਜਸਕਰਨ ਸਿੰਘ ਜੱਸਾ, ਉਹਦੇ ਨਾਲ ਮਿਲ ਕੇ, ਕਿਉਂਕਿ ਸਾਰਾ ਪਰਿਵਾਰ ਇਕੱਠਾ ਇੱਕੋ ਪਰਿਵਾਰ ਛੱਤ ਥੱਲੇ ਰਹਿੰਦਾ ਸੀ, ਨਾਲ ਮਿਲ ਕੇ ਮਾਰ ਦਿੱਤਾ ਆ। ਜੋ ਬਿਆਨ ਲਿਖ ਕੇ ਹੁਣ ਅਸੀਂ ਪਰਚਾ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਤਫਤੀਸ਼ ਦੌਰਾਨ ਜਿੱਦਾਂ ਜਿੱਦਾਂ ਸਾਹਮਣੇ ਫੈਕਟਸ ਆਉਣਗੇ, ਉਹਦੇ ਮੁਤਾਬਕ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਜੋ ਜੋ ਵੀ ਬੰਦਾ ਦੋਸ਼ੀ ਦੌਰਾਨੇ ਤਫਤੀਸ਼ ਸਾਹਮਣੇ ਆਊਗਾ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਜਾਏਗਾ?
ਮਾ- ਮਾਮਲਾ ਜੀ ਦੇਖੋ, ਇਹ ਕਤਲ ਦਾ ਮਾਮਲਾ ਤਿੰਨ ਸੌ ਦੋ ਚ ਦਰਜ ਹੋਇਆ।
ਆਪਣੀ ਧੀ ਦੇ ਲਈ, ਆਪਣੀ ਭੈਣ ਦੇ ਲਈ ਰੋਂਦਾ ਇਹ ਪਰਿਵਾਰ, ਜਿਸ ਕੁੜੀ ਦੀ ਹੁਣ ਮੌਤ ਹੋ ਚੁੱਕੀ ਹੈ। ਦਰਅਸਲ ਇੱਕ ਕੁੜੀ ਜੋ ਕਿ ਜਿਸ ਦੇ ਵਿਆਹ ਨੂੰ ਨੌਂ ਸਾਲ ਹੋ ਚੁੱਕੇ ਸੀ ਤੇ ਹੁਣ ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਕੁੜੀ ਦਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਬੱਚਾ ਨਾ ਹੋਣ ਕਰਕੇ ਉਹਨਾਂ ਦੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਉਸ ਤੋਂ ਬਾਅਦ ਹੁਣ ਇਸ ਤਰ੍ਹਾਂ ਕੁੜੀ ਦੀ ਮੌਤ ਹੋ ਗਈ ਹੈ। ਤਾਂ ਇਲਜ਼ਾਮ ਇਹ ਲਗਾਏ ਨੇ ਕੁੜੀ ਦੇ ਪਰਿਵਾਰ ਵਾਲਿਆਂ ਨੇ। ਹਾਲਾਂਕਿ ਇਸ ਮਾਮਲੇ ਦਾ ਪੂਰਾ ਸੱਚ ਕੀ ਹੈ ਉਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਪਾਵੇਗਾ, ਪਰ ਇਹ ਇਲਜ਼ਾਮ ਕੁੜੀ ਦੇ ਪਰਿਵਾਰ ਵਾਲੇ ਕੁੜੀ ਦੇ ਸਹੁਰਾ ਪਰਿਵਾਰ ਤੇ ਲਗਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬੱਚਾ ਨਾ ਹੋਣ ਕਰਕੇ ਉਸ ਦੇ ਪਤੀ ਨੇ ਕੁੜੀ ਨੂੰ ਇਸ ਤਰ੍ਹਾਂ ਮੌਤ ਦੇ ਘਾਟ ਉਤਾਰਿਆ। ਇਹ ਇਲਜ਼ਾਮ ਨੇ ਕੁੜੀ ਦੇ ਪੇਕੇ ਪਰਿਵਾਰ ਵੱਲੋਂ ਤੇ ਕੁੜੀ ਦੇ ਸਹੁਰਾ ਪਰਿਵਾਰ ਦਾ ਹਾਲੇ ਪੱਖ ਸਾਹਮਣੇ ਨਹੀਂ ਆਇਆ, ਪਰ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੀ ਤਫਤੀਸ਼ ਤੋਂ ਬਾਅਦ ਹੀ ਸਾਰਾ ਸੱਚ ਜਿਹੜਾ ਉਹ ਸਾਹਮਣੇ ਆ ਪਾਵੇਗਾ। ਫਿਲਹਾਲ ਕੁੜੀ ਦੇ ਪੇਕੇ ਪਰਿਵਾਰ ਨੇ ਇਹ ਇਲਜ਼ਾਮ ਲਗਾਏ ਨੇ। ਤਾਂ ਇਹ ਰੋਂਦਾ ਪਰਿਵਾਰ ਦੇਖਿਆ ਨਹੀਂ ਜਾਂਦਾ, ਕਿਉਂਕਿ ਇਹਨਾਂ ਦੇ ਘਰ ਦਾ ਇੱਕ ਜੀ, ਘਰ ਦੀ ਧੀ ਜਿਹੜੀ ਹੈ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਤੇ ਜਦੋਂ ਇਹਨਾਂ ਨੂੰ ਫੋਨ ਤੇ ਇਸ ਬਾਰੇ ਸੂਚਨਾ ਮਿਲਦੀ ਹੈ ਤਾਂ ਸਾਰੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਫੌਰਨ ਉਹ ਆਪਣੀ ਧੀ ਦੇ ਕੋਲ ਪਹੁੰਚਦੇ ਨੇ ਤੇ ਜਦੋਂ ਉਸ ਨੂੰ ਮ੍ਰਿਤ ਪਾਉਂਦੇ ਨੇ ਤਾਂ ਫਿਰ ਉਸ ਤੋਂ ਬਾਅਦ ਸਿੱਧਾ ਪੁਲਿਸ ਕੋਲ ਕਾਰਵਾਈ ਦੇ ਲਈ ਪਹੁੰਚ ਜਾਂਦੇ ਨੇ। ਤਾਂ ਫਿਰ ਇਸ ਸਾਰੇ ਮਾਮਲੇ ਨੂੰ ਲੈ ਕੇ ਕੁੜੀ ਦੇ ਪੇਕੇ ਪਰਿਵਾਰ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਪੁਲਿਸ ਦਾ ਕੀ ਕਹਿਣਾ ਉਹ ਵੀ ਸੁਣੋ ਜ਼ਰਾ।
ਸਵੇਰੇ ਮੈਨੂੰ ਫੋਨ ਆਇਆ, ਮੈਂ ਰੋਟੀ ਬਣਾਉਂਦੀ ਸੀ, ਕਾਕੇ ਨੇ ਜਾਣਾ ਸੀ ਕੰਮ ਤੇ, ਤੇ ਇਹਨੇ ਫੋਨ ਕੀਤਾ ਪ੍ਰਾਹੁਣੇ ਨੇ। ਉੱਦਾਂ ਕਦੀ ਵੀ ਇਹਨੇ ਸਾਨੂੰ ਫੋਨ ਨਹੀਂ ਕੀਤਾ, ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀਗੀ। ਇਹਨੇ ਫੋਨ ਕੀਤਾ, ਕਹਿੰਦਾ ਰਾਜਵਿੰਦਰ ਬੋਲਦੀ ਚੱਲਦੀ ਨੀ ਗੀ, ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ। ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ, ਇਹ ਜਾਣ ਕੇ ਫਰਮੈਂਟੀ ਪੂਰੀ ਕਰਨ ਦਾ ਕਰਕੇ ਜਲੰਧਰ ਲੈ ਕੇ ਗਿਆ। ਫੇਰ ਇਹਨੇ ਘੜੀ ਕੁ ਤਾਈਂ ਫੇਰ ਫੋਨ ਕਰ ਦਿੱਤਾ ਸੀ, ਤਿਆਰ ਹੋਣ ਲੱਗ ਪਏ। ਮੇਰੇ ਘਰ ਵਾਲਾ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ, ਕਹਿੰਦਾ ਆਪਾਂ ਚੱਲ ਚੱਲਦੇ ਆ। ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ, ਉਦੋਂ ਛੋਟੀ ਨੂੰ ਮੈਂ ਕੀਤਾ, ਮੈਂ ਕਿਹਾ ਇਦੂ ਆਹ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ, ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ। ਇਹਨੇ ਏਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ। ਇਹਨੇ ਬਾਅਦ ਵਿੱਚ ਫੇਰ ਫੋਨ ਕਰ ਦਿੱਤਾ, ਕਹਿੰਦਾ ਉਹ ਮੁੱਕ ਗਈ ਆ।
ਕੀ ਨਾਮ ਸੀਗਾ ਉਹਦਾ, ਜਿਹੜਾ ਪ੍ਰਾਹੁਣੇ ਦਾ ਨਾਮ ਕੀ ਹੈ?
ਅਮਰੀਕ ਸਿੰਘ।
ਕਿੰਨਾ ਚਿਰ ਹੋਇਆ ਮੈਰਿਜ ਹੋਈ ਨੂੰ?
ਨੌ ਸਾਲ ਹੋ ਗਏ।
ਕੀ ਕਾਰਨ ਲੱਗਦਾ ਇਹ?
ਕਾਰਨ ਇਹ ਪਹਿਲਾਂ ਵੀ ਲੜਦੇ ਸੀਗੇ, ਜਿੱਦਾਂ ਝਗੜਾ ਬਹੁਤ ਵਾਰੀ ਹੋਇਆ, ਬਹੁਤ ਵਾਰੀ ਇੱਥੇ ਵੀ ਫੈਸਲਾ ਹੋਇਆ, ਜਲੰਧਰ ਵੀ ਗਏ।
ਅਸੀਂ ਉਹਦੇ ਵੱਲੋਂ ਬਹੁਤ ਦੁਖੀ ਸੀਗੇ। ਜਿੱਦਾਂ ਅਸੀਂ ਆਪਣੇ ਭੈਣੀ, ਸਾਰੀਆਂ ਭੈਣਾਂ ਆਪਣੇ ਘਰੇ ਸੌਖੀਆਂ ਸੀਗੀਆਂ, ਪਰ ਇਹਦੇ ਵੱਲੋਂ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ। ਜਦੋਂ ਉਹਦੀ ਮੈਰਿਜ ਹੋਈ ਸੀ ਨਾ, ਉਦੋਂ ਤੇ ਥੋੜੇ ਚਿਰ ਬਾਅਦ ਹੀ ਇਹ ਲੜਾਈ ਝਗੜਾ ਕਰਨ ਲੱਗ।
ਇਸ ਘਟਨਾ ਬਾਰੇ?
ਇਹ ਘਟਨਾ ਬਾਰੇ ਜਿੱਦਾਂ ਭਾਜੀ ਅੱਜ ਸਾਡੇ ਨਾਲ ਹੋਈ, ਏਦਾਂ ਕਿਸੇ ਨਾਲ ਨਾ ਹੋਵੇ, ਕਿਉਂਕਿ ਅਸੀਂ ਪੰਜ ਭੈਣਾਂ, ਸਾਡਾ ਭਰਾ ਹੈ ਨਹੀਂ ਕੋਈ ਵੀ।
ਅੱਜ ਸਵੇਰੇ ਟੈਲੀਫੋਨ ਤੇ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਇੱਕ ਜਨਾਨੀ ਦੀ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ, ਜਿਸ ਉਪਰੰਤ।